ਚੜ੍ਹ ਜਾਂਦੀ ਬੱਸ ਤੇ, ਲੱਗੇ ਕਹਿਣੇ ਵਿੱਚੋਂ ਬਾਹਰ ਹੋ ਗਈ ਜੱਟ ਦੇ। ਚੱਕੇ ਝੋਲਾ ਨਿੱਤ ਚੜ੍ਹ ਜਾਂਦੀ ਬੱਸ ਤੇ, ਲੱਗੇ ਕਹਿਣੇ ਵਿੱਚੋਂ ਬਾਹਰ ਹੋ ਗਈ ਜੱਟ ਦੇ। ਕਾਹਦਾ ਕਰਤਾ ਕਿਰਾਇਆ ਮਾਫ ਸਰਕਾਰ ਨੇ, ਕਾਹਦਾ ਕਰਤਾ ਕਿਰਾਇਆ ਮਾਫ ਸਰਕਾਰ ਨੇ, ਨੀ ਅੱਡੇ ਉੱਤੇ ਰਹਿਨੀ ਐ ਖੜੀ। ਮੈਂ ਟੋਆ ਪੱਟ ਕੇ ਅਧਾਰ ਕਾਰਡ ਨੱਪ ਦੂੰ ਨੀ, ਐ ਨੀ ਤੂੰ ਜਾਣੋਂ ਹਟਦੀ। ਟੋਆ ਪੱਟ ਕੇ ਅਧਾਰ ਕਾਰਡ ਨੱਪ ਦੂੰ ਨੀ, ਐ ਨੀ ਤੂੰ ਜਾਣੋਂ ਹਟਦੀ।
ਉਹ ਰਹੇ ਪੁੱਠੇ ਸਿੱਧੇ ਕਰਦਾ ਸਵਾਲ ਵੇ, ਮਨਾਉਣ ਪੰਜ ਸੁੱਖੇ ਚੜ੍ਹਦੇ ਸਿਆਲ ਵੇ। ਰਹੇ ਪੁੱਠੇ ਸਿੱਧੇ ਕਰਦਾ ਸਵਾਲ ਵੇ, ਮਨਾਉਣ ਪੰਜ ਸੁੱਖੇ ਚੜ੍ਹਦੇ ਸਿਆਲ ਵੇ। ਮੇਰੀ ਰੱਬ ਨਾਲ ਬਿਰਤੀ ਏ ਲੱਗਦੀ, ਮੇਰੀ ਰੱਬ ਨਾਲ ਬਿਰਤੀ ਏ ਲੱਗਦੀ, ਉਹ ਸਾਰਿਆਂ ਦੀ ਮਿਹਰ ਰੱਖਦਾ। ਸਾਨੂੰ ਗੌਰਮੈਂਟ ਦਿੰਦੀ ਆ ਸਹੂਲਤਾਂ ਵੇ, ਤੇਰਾ ਕਿਉਂ ਬਲੱਡ ਘਟਦਾ। ਸਾਨੂੰ ਗੌਰਮੈਂਟ ਦਿੰਦੀ ਆ ਸਹੂਲਤਾਂ ਵੇ, ਤੇਰਾ ਕਿਉਂ ਬਲੱਡ ਘਟਦਾ।
ਐਵੇਂ ਚੱਕਰਾਂ 'ਚ ਜੱਟ ਨੂੰ ਕਿਉਂ ਪਾਉਨੀ ਏ, ਘਰੇ ਨਹਾਉਂਦੀ ਨੀ ਤੇ ਉੱਥੇ ਜਾ ਕੇ ਨਹਾਉਨੀ ਏ। ਐਵੇਂ ਚੱਕਰਾਂ 'ਚ ਜੱਟ ਨੂੰ ਕਿਉਂ ਪਾਉਨੀ ਏ, ਘਰੇ ਨਹਾਉਂਦੀ ਨੀ ਤੇ ਉੱਥੇ ਜਾ ਕੇ ਨਹਾਉਨੀ ਏ। ਰੱਖੇ ਮਨ ਵਿੱਚ ਮੈਲ ਜੋਨ ਜੋਗੀਏ, ਰੱਖੇ ਮਨ ਵਿੱਚ ਮੈਲ ਜੋਨ ਜੋਗੀਏ, ਨੀ ਰਾਮ ਰਾਮ ਰਹੇ ਰੱਟਦੀ। ਮੈਂ ਟੋਆ ਪੱਟ ਕੇ ਅਧਾਰ ਕਾਰਡ ਨੱਪ ਦੂੰ ਨੀ, ਐ ਨੀ ਤੂੰ ਜਾਣੋਂ ਹਟਦੀ। ਟੋਆ ਪੱਟ ਕੇ ਅਧਾਰ ਕਾਰਡ ਨੱਪ ਦੂੰ ਨੀ, ਐ ਨੀ ਤੂੰ ਜਾਣੋਂ ਹਟਦੀ।